ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਵਿੰਦਰ ਸਿੰਘ ਤੇ ਇਸ ਟਾਈਮ ਆਪਾਂ ਖੜੇ ਹਾਂ ਐਨਕੇ ਏਜੰਸੀ ਦੀ ਸੈਕੰਡ ਬ੍ਰਾਂਚ BS enterprises Makhu gate ਦੇ ਵਿੱਚ। ਹਾਂਜੀ।
ਭਾਜੀ, ਅੱਜ ਕਿੰਨੇ ਦਾ ਇਨਾਮ ਨਿਕਲਿਆ ਹੈ? ਵੈਸੇ ਤਾਂ ਤੁਹਾਡੀ ਜਿਹੜੀ ਏਜੰਸੀ ਹੈ ਲਗਾਤਾਰ ਹੀ ਲੱਖਾਂ ਕਰੋੜਾਂ ਦੇ ਇਨਾਮ ਤੇ ਨਿਕਲ ਰਹੀ ਹੈ।
ਹਾਂਜੀ, ਬੜਾ ਸ਼ੁਕਰ ਹੈ ਜੀ, ਇੰਨੇ ਲੱਕੀ ਕਸਟਮਰ ਸਾਡੇ ਕੋਲ ਆਉਂਦੇ ਨੇ, ਰੈਗੂਲਰ ਇਨਾਮ ਨਿਕਲਦੇ ਆ ਰਹੇ ਨੇ। ਬੀਤੇ ਦਿਨ ਆਪਣੇ ਕੋਲ ਨਿਕਲੇ 9-9 ਹਜ਼ਾਰ ਦੇ 200 ਇਨਾਮ, ਜਿਹਦੀ ਕੁੱਲ ਰਾਸ਼ੀ ਬਣ ਜਾਂਦੀ ਹੈ ਜੀ 18 ਲੱਖ ਰੁਪਏ, ਸਿਰਫ 6 ਰੁਪਈਆਂ ਦੀ ਟਿਕਟ ਦੇ ਵਿੱਚ। ਉਹ ਆਪਾਂ ਵੀਡੀਓ ਬਣਾ ਕੇ ਪਾਈ ਤੇ ਭਾਜੀ ਇੰਨੇ ਖੁਸ਼ ਹੋਏ ਵੀਡੀਓ ਦੇਖ ਕੇ, ਤਰਨ ਤਾਰਨ ਤੋਂ ਸਪੈਸ਼ਲ ਚੱਲ ਕੇ ਆਏ ਟਿਕਟ ਖਰੀਦਣ ਵਾਸਤੇ 6 ਰੁਪਈਆਂ ਦੀ। ਤੇ ਇਹਨਾਂ ਨੇ ਪੰਜ ਟਿਕਟਾਂ ਖਰੀਦ ਲਿੱਤੀਆਂ ਜੀ 6 ਰੁਪਈਆਂ ਦੀਆਂ। ਤੇ ਇਹਨਾਂ ਦੀ ਕਿਸਮਤ ਇੰਨੀ ਚੰਗੀ ਹੈ ਕਿ ਉਹਨਾਂ ਪੰਜਾਂ 'ਚ ਇਨਾਮ ਆ ਗਿਆ 9-9 ਹਜ਼ਾਰ ਦਾ, ਕੁੱਲ ਰਾਸ਼ੀ ਬਣ ਗਈ 45,000 ਦੀ। ਖੁਸ਼ੀ ਆਪਾਂ ਇਹਨਾਂ ਦੇ ਚਿਹਰੇ ਤੇ ਦੇਖ ਹੀ ਸਕਦੇ ਹਾਂ ਜੀ, ਇਹਨਾਂ ਨੂੰ ਤਾਂ ਐਂ ਲੱਗਦਾ ਪਿਆ ਜਿਵੇਂ ਸਟਾਰ ਬਣ ਗਏ ਨੇ। ਹਾਂਜੀ।
ਤਾਂ ਅਗਰ ਐਡਰੈਸ ਦੀ ਗੱਲ ਕਰੀਏ ਤਾਂ ਸ਼ਾਪ ਜਿਹੜੀ ਉਹ ਆਪਣੀ ਕਿੱਥੇ ਹੈ?
ਐਡਰੈਸ ਹੁਣ ਤੱਕ ਸਾਰਿਆਂ ਨੂੰ ਪਤਾ ਲੱਗ ਜਾਣਾ ਚਾਹੀਦਾ ਹੈ। ਐਨਕੇ ਏਜੰਸੀ ਦੀ ਮੇਨ ਬ੍ਰਾਂਚ ਹੈਗੀ ਹੈ ਜੀ ਊਧਮ ਸਿੰਘ ਚੌਂਕ ਦੇ ਵਿੱਚ। ਬਾਕੀ ਐਨਕੇ ਏਜੰਸੀ ਗੁਰੂ ਹਰਸਹਾਏ ਜੀ, ਇਹ ਹਰ ਜਗ੍ਹਾ ਹੈਗੀ ਹੈ ਜੀ। ਇਹ Firozpur ਸ਼ਹਿਰ ਦੇ ਵਿੱਚ ਦੂਜੀ ਬ੍ਰਾਂਚ ਹੈ ਜੋ ਕਿ ਮੱਖੂ ਗੇਟ ਦੇ ਵਿੱਚ ਹੈਗੀ ਹੈ, ਬਿਜਲੀ ਦਫ਼ਤਰ ਦੇ ਜਮਾਂ ਹੀ ਨਾਲ ਜੀ। ਸਾਰੇ ਇੱਥੇ ਆਓ, ਆਪਣੀ ਕਿਸਮਤ ਅਜਮਾਓ, ਹੋ ਸਕਦਾ ਹੈ ਅਗਲੀ ਵੀਡੀਓ ਅਸੀਂ ਤੁਹਾਡੇ ਨਾਲ ਬਣਾਈਏ ਜੀ।
ਭਾਜੀ, ਕੀ ਨਾਮ ਜੀ ਤੁਹਾਡਾ?
ਮੰਗਤ ਅਲੀ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਪਿੰਡ ਹੈ ਜੀ ਸ਼ਹਾਬਪੁਰ।
ਜੋ ਅੱਜ Firozpur ਵਿੱਚ ਤੁਹਾਡੇ ਜਿਹੜਾ ਇਨਾਮ ਨਿਕਲਿਆ ਹੈਗਾ, ਤੁਹਾਡਾ ਕਿੰਨੀ ਕੁ ਖੁਸ਼ੀ ਜਿਹੜੀ ਆ ਹੋ ਰਹੀ ਹੈ?
ਖੁਸ਼ੀ ਤਾਂ ਬਹੁਤ ਜ਼ਿਆਦਾ ਹੈ ਜੀ। ਪਹਿਲਾਂ ਮੈਂ ਟਿਕਟਾਂ ਪਾਈਆਂ, ਚਲੋ ਇੱਥੇ ਲਿਖਿਆ ਸੀ ਨਾਮ Firozpur, ਤੇ ਅੱਜ Firozpur ਇਨਾਮ ਲੈਣ ਆਏ ਆ। ਮੈਂ ਇੱਥੇ ਪਹਿਲਾਂ 91 ਚ ਭਰਤੀ ਹੋਇਆ ਸੀ Firozpur ਹੀ, ਤੇ ਇੱਥੇ ਬਹੁਤ ਦੇਣ ਇਸ Firozpur ਦੀ, ਤੇ ਖੁਸ਼ੀ ਬਹੁਤ ਜ਼ਿਆਦਾ ਹੈ ਜੀ। ਬਾਕੀ
ਕਿੰਨੇ ਦੀ ਲਾਟਰੀ ਜਿਹੜੀ ਪਾਈ ਸੀ?
ਇਹ ਪਾਈ ਸਰ 30 ਰੁਪਏ ਦੀ, ਜਿਹਦੇ ਵਿੱਚ ਪੰਜ ਟਿਕਟਾਂ ਦਿੱਤੀਆਂ ਭਾਈ ਉਹਨਾਂ 30 ਰੁਪਈਆਂ ਦੀਆਂ, ਤੇ 45,000 ਇਨਾਮ ਨਿਕਲਿਆ ਜੀ। ਇੱਕ ਟਿਕਟ ਦਾ ਇਨਾਮ 9000 ਹੈ ਤੇ 9 5 45,000 ਰੁਪਈਆ ਨਿਕਲਿਆ। ਇਹਨਾਂ ਸਰਦਾਰ ਜੀ ਉਹਨਾਂ ਨੇ ਇੱਥੇ ਬੁਲਾ ਕੇ ਮੈਨੂੰ ਤਰਨ ਤਾਰਨ ਤੋਂ ਤੇ Firozpur ਦੇ ਵਿੱਚ ਇਹਨਾਂ ਮੈਨੂੰ ਇਨਾਮ ਦਿੱਤਾ, ਤੇ ਮੈਂ ਸਰਦਾਰ ਜੀ ਉਹਨਾਂ ਦਾ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਾ ਮੈਂ ਧੰਨਵਾਦ ਕਰਦਾ ਵਾਂ ਵੀ ਜੋ ਮੈਨੂੰ ਸੱਦ ਕੇ ਇਹਨਾਂ ਇਨਾਮ ਦਿੱਤਾ। ਮੈਂ ਹਰ ਇੱਕ ਦਾ ਰਿਣੀ ਹਾਂ ਜੀ। ਧੰਨਵਾਦ ਜੀ।